ਅੱਜ ਮੈਂ ਤੁਹਾਨੂੰ ਇੱਕ ਸੱਚੀ ਘਟਨਾ ਤੋਂ ਰੂਬਰੂ ਕਰਵਾਉਣ ਜਾ ਰਿਹਾ ਹਾਂ, ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ, ਜੋ ਸਿਰਫ ਇੱਕ ਵਿਅਕਤੀ ਦੀ ਨਹੀਂ, ਸਗੋਂ ਸਾਨੂੰ ਇਹ ਸਿਖਾਉਂਦੀ ਹੈ ਕਿ ਜੇਕਰ ਸਾਡਾ ਮਨ ਸਾਫ਼ ਹੋਵੇ, ਇਰਾਦਾ ਪੱਕਾ ਹੋਵੇ ਅਤੇ ਗੁਰੂ ਦੇ ਉੱਪਰ ਪੂਰਾ ਭਰੋਸਾ ਹੋਵੇ, ਤਾਂ ਕੋਈ ਵੀ ਧਰਮ, ਕੋਈ ਵੀ ਰਾਜਨੀਤੀ ਅਤੇ ਕੋਈ ਵੀ ਤਾਕਤ ਸਾਨੂੰ ਆਸਥਾ ਤੋਂ ਹਟਾ ਨਹੀਂ ਸਕਦੀ। ਸੱਜਣੋ, ਇਤਿਹਾਸ ਗਵਾਹ ਹੈ ਕਿ ਧਰਮ ਦੇ ਨਾਂ ਤੇ ਕਿੰਨੀਆਂ ਹੱਦਾਂ ਪਾਰ ਹੋਈਆਂ ਨੇ। ਜਦੋਂ ਕਿਸੇ ਨੂੰ ਆਪਣਾ ਧਰਮ ਛੱਡ ਕੇ ਜ਼ਬਰ ਨਾਲ ਦੂਜਾ ਧਰਮ ਕਬੂਲਣ ਦੇ ਲਈ ਮਜਬੂਰ ਕੀਤਾ ਜਾਂਦਾ ਹੈ, ਤਾਂ ਜਦੋਂ ਸੱਚ ਬੋਲਣ ਵਾਲੇ ਨੂੰ ਸੂਲੀ ਤੇ ਵੀ ਚੜ੍ਹਾ ਦਿੱਤਾ ਜਾਂਦਾ ਹੈ, ਉਹ ਸਮਾਜ ਅੰਦਰੂਨੀ ਤੌਰ ਤੇ ਟੁੱਟਣ ਲੱਗਦਾ ਹੈ। ਅਜਿਹੇ ਹੀ ਹਾਲਾਤ ਅੱਜ ਵੀ ਕਈ ਥਾਵਾਂ ਉੱਪਰ ਮੌਜੂਦ ਨੇ, ਜਿੱਥੇ ਆਸਥਾ ਦੀ ਆਜ਼ਾਦੀ, ਰੱਬ ਦੀ ਯਾਦ ਤੇ ਸੱਚ ਦੀ ਗੱਲ ਕਰਨੀ ਹੀ ਗੁਨਾਹ ਮੰਨੀ ਜਾਂਦੀ ਹੈ। ਇਹਨਾਂ ਸਾਰੇ ਹਾਲਾਤਾਂ ਦੇ ਵਿੱਚੋਂ ਇੱਕ ਹੋਰ ਅਸਲ ਘਟਨਾ ਜੋ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਉਹ ਹੈ ਸਾਡੇ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਇੱਕ ਨਿਵਾਸੀ ਜਸਵੀਰ ਸਿੰਘ ਦੀ। ਜਸਵੀਰ ਸਿੰਘ ਕਈ ਸਾਲਾਂ ਤੋਂ ਅਲ ਰਹਿਮਾ ਇੰਟਰਨੈਸ਼ਨਲ ਕੰਸਟਰਕਸ਼ਨ ਕੰਪਨੀ Saudi Arab ਦੇ ਵਿੱਚ ਨੌਕਰੀ ਕਰ ਰਿਹਾ ਸੀ। ਉੱਥੋਂ ਦੀਆਂ ਪਾਬੰਦੀਆਂ, ਕਾਨੂੰਨਾਂ ਅਤੇ ਧਾਰਮਿਕ ਸੀਮਾਵਾਂ ਤੋਂ ਬਹੁਤ ਹੀ ਤੰਗ ਸੀ। ਉੱਥੇ ਸਿਰਫ ਇੱਕ ਹੀ ਧਰਮ ਦੀ ਆਗਿਆ ਸੀ, ਉਹ ਸੀ ਇਸਲਾਮ ਧਰਮ। ਹੋਰ ਕੋਈ ਵੀ ਧਾਰਮਿਕ ਚਿੰਨ੍ਹ, ਇਬਾਦਤ ਜਾਂ ਧਾਰਮਿਕ ਸਮਾਗਮ ਕਰਨਾ ਗੈਰ ਕਾਨੂੰਨੀ ਮੰਨਿਆ ਜਾਂਦਾ ਸੀ। ਇਹਨਾਂ ਹਾਲਾਤਾਂ ਵਿੱਚ ਇੱਕ ਵਾਰ ਜਸਵੀਰ ਸਿੰਘ ਭਾਰਤ ਆਏ। ਜਦੋਂ ਸ੍ਰੀ ਹਰਿਮੰਦਰ ਸਾਹਿਬ ਆਏ, ਮੱਥਾ ਟੇਕਿਆ ਅਤੇ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਗਏ ਤੇ ਉੱਥੇ ਉਹਨਾਂ ਦੇ ਮਨ ਦੇ ਵਿੱਚ ਇੱਕ ਰੋਸ਼ਨੀ ਹੋਈ। ਉਹ ਤੇ ਉਹਨਾਂ ਦੀ ਧਰਮ ਪਤਨੀ ਨੇ ਅੰਮ੍ਰਿਤ ਛਕਣ ਦਾ ਨਿਸ਼ਚੈ ਕੀਤਾ। ਇਹ ਅੰਮ੍ਰਿਤ ਛਕਣਾ ਸਿਰਫ ਇੱਕ ਧਾਰਮਿਕ ਰਸਮ ਨਹੀਂ ਸੀ, ਇਹ ਸਾਨੂੰ ਦੱਸਦਾ ਸੀ ਕਿ ਇੱਕ ਇਨਸਾਨ ਜਦੋਂ ਸੱਚਾਈ ਦੇ ਰਾਹ ਤੇ ਆਉਂਦਾ ਹੈ ਤਾਂ ਕਿਸੇ ਵੀ ਰੋਕ ਟੋਕ ਤੋਂ ਨਹੀਂ ਡਰਦਾ। ਅੰਮ੍ਰਿਤ ਛਕਣ ਤੋਂ ਬਾਅਦ ਜਦੋਂ ਜਸਵੀਰ ਸਿੰਘ ਨੇ ਵਾਪਸ ਸਾਊਦੀ ਅਰਬ ਜਾਣਾ ਪਿਆ ਤੇ ਦੁਬਾਰਾ ਜਾ ਕੇ ਉੱਥੇ ਕੰਮ ਤੇ ਲੱਗ ਗਿਆ, ਤਾਂ ਉਹਨਾਂ ਦੇ ਮਨ ਵਿੱਚ ਗੁਰੂ ਘਰ ਦੀ ਲੋੜ ਮਹਿਸੂਸ ਹੋਣ ਲੱਗੀ। ਮਨ ਉਡੀਕ ਵਿੱਚ ਰਹਿੰਦਾ ਕਿ ਕਿਤੇ ਕੋਈ ਗੁਰੂ ਦਾ ਦਰਦ ਹੋਵੇ, ਗੁਰੂ ਦਾ ਕੋਈ ਸੰਗੀ ਸਾਥੀ ਮਿਲੇ, ਕੋਈ ਪਾਠ ਦੀ ਆਵਾਜ਼ ਸੁਣਾਈ ਦੇਵੇ, ਪਰ ਉੱਥੇ ਨਾ ਕੋਈ ਗੁਰਦੁਆਰਾ ਸੀ, ਨਾ ਸੰਗਤ, ਨਾ ਹੀ ਕੋਈ ਹੋਰ ਧਰਮ ਦੀ ਆਗਿਆ। ਉਸ ਦਾ ਮਨ ਵੀ ਹਜੇ ਪੂਰੇ ਤਰੀਕੇ ਦੇ ਨਾਲ ਪੱਕਾ ਨਹੀਂ ਹੋਇਆ ਸੀ ਕਿ ਆਪਣੇ ਮਨ ਦੇ ਵਿੱਚ ਹੀ ਉਹ ਗੁਰੂ ਨੂੰ ਦੇਖ ਸਕੇ। ਉਹ ਦਿਨ ਵੀ ਆਇਆ ਜਦੋਂ ਇੱਕ ਆਪਣੇ ਕਮਰੇ ਵਿੱਚ ਇਕੱਲਿਆਂ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਉਸ ਦਾ ਮਨ ਇਕੱਲਾ ਸੀ ਪਰ ਇਰਾਦਾ ਮਜ਼ਬੂਤ। ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜਿੱਥੇ ਨਾਮ ਜਪਿਆ ਜਾਂਦਾ ਹੈ, ਉੱਥੇ ਗੁਰੂ ਆਪ ਮੌਜੂਦ ਹੁੰਦਾ ਹੈ, ਤੇ ਉਸ ਗੱਲ ਨੂੰ ਉਸਨੇ ਆਪਣੇ ਪੱਲੇ ਬੰਨ੍ਹ ਲਿਆ ਅਤੇ ਸੋਚਣ ਲੱਗਿਆ ਕਿ ਗੁਰੂ ਤਾਂ ਹਰ ਥਾਂ ਮੌਜੂਦ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਤਾਂ ਆਪਣੇ ਸਾਹਮਣੇ ਹੈ, ਬਾਣੀ ਗੁਰੂ ਹੈ ਤੇ ਬਾਣੀ ਨੂੰ ਪੜ੍ਹ ਰਹੇ ਹਾਂ। ਤੇ ਸਾਧ ਸੰਗਤ ਜੀ, ਉਹ ਪਾਠ ਕਰ ਰਹੇ ਸਨ ਤਾਂ ਇੱਕੋ ਦਮ ਹੀ ਪੰਜ ਸਿੰਘ ਜੋ ਨੀਲੇ ਚੋਲੇ ਪਾਏ ਹੋਏ ਸਨ ਉੱਥੇ ਆ ਗਏ। ਉਹਨਾਂ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਲਕੀ ਸੀ। ਜਸਵੀਰ ਸਿੰਘ ਡਰ ਗਏ, ਉੱਥੇ ਪਾਠ ਕਰਨਾ ਹੀ ਗੁਨਾਹ ਸੀ ਤੇ ਲੋਕਾਂ ਨੇ ਦੇਖ ਲਿਆ ਤਾਂ ਕੀ ਹੋਵੇਗਾ। ਉਹਨਾਂ ਨੇ ਪਾਠ ਕਰਨਾ ਰੋਕ ਦਿੱਤਾ, ਪਰ ਇੱਕ ਨਿਹੰਗ ਸਿੰਘ ਨੇ ਪਾਠ ਉੱਥੋਂ ਸ਼ੁਰੂ ਕਰ ਦਿੱਤਾ ਜਿੱਥੇ ਜਸਵੀਰ ਸਿੰਘ ਨੇ ਛੱਡਿਆ ਸੀ। ਇਹ ਸਿਰਫ ਇੱਕ ਸੰਗਤ ਨਹੀਂ ਸੀ, ਇਹ ਸਾਕਸ਼ਾਤ ਗੁਰੂ ਦੀ ਹਜ਼ੂਰੀ ਸੀ। ਪਾਠ ਹੋਇਆ, ਭੋਗ ਪਿਆ, ਦੇਗ ਵਰਤੀ ਗਈ। ਉੱਥੇ ਕੰਪਨੀ ਦੇ ਹੋਰ ਵੀ ਕਰਮਚਾਰੀ ਆ ਗਏ। ਅਨੇਕ ਧਰਮਾਂ ਦੇ ਹੋਣ ਦੇ ਬਾਵਜੂਦ ਸਭ ਨੇ ਰੂਹਾਨੀ ਆਨੰਦ ਲਿਆ। ਪਰ ਵੱਡੀ ਗੱਲ ਇਹ ਰਹੀ ਕਿ ਅਚਾਨਕ ਉਹ ਪੰਜ ਸਿੰਘ ਅਤੇ ਗੁਰੂ ਸਾਹਿਬ ਦੀ ਪਾਲਕੀ ਉੱਥੋਂ ਅਲੋਪ ਹੋ ਗਈ। ਕਿਸੇ ਨੂੰ ਪਤਾ ਨਹੀਂ ਸੀ ਉਹ ਕਿੱਥੋਂ ਆਏ ਤੇ ਕਿੱਥੇ ਗਏ। ਅਗਲੇ ਦਿਨ ਕੰਪਨੀ ਦੇ ਵਿੱਚ ਹਰ ਕੋਈ ਡਰਿਆ ਹੋਇਆ ਸੀ। ਲੋਕ ਸੋਚ ਰਹੇ ਸੀ ਕਿ ਹੁਣ ਕੋਈ ਸਜ਼ਾ ਮਿਲੇਗੀ, ਕੰਟਰੈਕਟ ਖਤਮ ਹੋ ਸਕਦੇ ਹਨ, ਜ਼ਿੰਦਗੀ ਉਲਟ ਹੋ ਸਕਦੀ ਹੈ। ਪਰ ਹਕੀਕਤ ਇਹ ਸੀ ਕਿ ਸਭ ਕੁਝ ਆਮ ਸੀ। ਨਾ ਕੋਈ ਪੁਲਿਸ ਆਈ, ਨਾ ਕੰਪਨੀ ਨੇ ਕੁਝ ਕਿਹਾ। ਉਲਟਾ ਗਾਰਡ ਨੇ ਆ ਕੇ ਪੁੱਛਿਆ, ਮੈਨੂੰ ਵੀ ਉਹ ਪ੍ਰਸ਼ਾਦ ਮਿਲ ਸਕਦਾ ਹੈ ਜੋ ਤੁਸੀਂ ਕੱਲ੍ਹ ਖਾਧਾ ਸੀ? ਹੋਰ ਕਰਮਚਾਰੀ ਵੀ ਪੁੱਛ ਰਹੇ ਸਨ, ਉਹ ਪੰਜ ਸਿੰਘ ਕਿੱਥੋਂ ਆਏ, ਉਹ ਪਾਲਕੀ ਕਿੱਥੋਂ ਆਈ? ਜਸਵੀਰ ਸਿੰਘ ਦੇ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ। ਕਿਉਂ ਨਹੀਂ ਸੀ? ਕਿਉਂਕਿ ਇਹ ਜਵਾਬ ਇਨਸਾਨੀ ਲਾਜਿਕ ਵਿੱਚ ਨਹੀਂ, ਰੂਹਾਨੀ ਵਿਸ਼ਵਾਸ ਵਿੱਚ ਲੱਭਣੇ ਪੈਂਦੇ ਨੇ। ਇਹ ਸਬੂਤ ਹੈ ਕਿ ਜੇਕਰ ਸਾਡੀ ਆਸਥਾ ਸੱਚੀ ਹੋਵੇ ਤਾਂ ਗੁਰੂ ਸਾਹਿਬ ਆਪ ਆ ਜਾਂਦੇ ਨੇ। ਜਿੱਥੇ ਗੁਰੂ ਦਾ ਸਿਮਰਨ ਹੋਵੇ, ਉੱਥੇ ਉਹ ਆਪਣਾ ਦਰਸ਼ਨ ਕਰਾਉਂਦੇ ਨੇ। ਸੱਜਣੋ, ਇਹ ਕੋਈ ਕਹਾਣੀ ਨਹੀਂ, ਇਹ ਗੁਰੂ ਦੀ ਕਿਰਪਾ ਦੀ ਜਿਉਂਦੀ ਜਾਗਦੀ ਮਿਸਾਲ ਹੈ। ਸਾਊਦੀ ਅਰਬ ਦੀ ਧਰਤੀ, ਜਿੱਥੇ ਗੁਰੂ ਦਾ ਨਾਮ ਲੈਣ ਤੇ ਕਈ ਵਾਰ ਜ਼ਿੰਦਗੀ ਨੂੰ ਖਤਰਾ ਬਣ ਜਾਂਦਾ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਲਕੀ ਆਉਂਦੀ ਹੈ ਤੇ ਭੋਗ ਪੈਂਦਾ ਹੈ ਅਤੇ ਗੁਰੂ ਦੀ ਸੰਗਤ ਰੂਪ ਵਿੱਚ ਦਰਸ਼ਨ ਹੁੰਦੇ ਨੇ। ਇਹ ਕਿਸੇ ਆਮ ਮਾਨਵ ਬੁੱਧੀ ਨਾਲ ਨਹੀਂ ਸਮਝਿਆ ਜਾ ਸਕਦਾ, ਇਹ ਸਿਰਫ ਇੱਕ ਦਿਲ ਨਾਲ ਮਹਿਸੂਸ ਕੀਤਾ ਜਾ ਸਕਦਾ ਹੈ। ਜਸਵੀਰ ਸਿੰਘ ਵਾਂਗ ਅਸੀਂ ਵੀ ਕਈ ਵਾਰ ਬਾਹਰੀ ਦੁਨੀਆ ਵਿੱਚ ਗੁਰਸਿੱਖੀ ਤੋਂ ਦੂਰ ਹੋ ਜਾਂਦੇ ਹਾਂ। ਸਾਡੇ ਵੱਲੋਂ ਪਾਠ ਛੱਡ ਦਿੱਤੇ ਜਾਂਦੇ ਹੈ, ਸੰਗਤ ਨਾਂਹ ਨੁੱਕਰ ਕਰਦੀ ਹੈ ਤਾਂ ਸੋਚਦੇ ਨੇ ਕਿ ਗੁਰੂ ਤਾਂ ਸਾਡੇ ਕੋਲ ਨਹੀਂ। ਪਰ ਇਹ ਘਟਨਾ ਸਾਨੂੰ ਦੱਸਦੀ ਹੈ ਕਿ ਗੁਰੂ ਕਦੇ ਵੀ ਸਾਨੂੰ ਨਹੀਂ ਛੱਡਦੇ। ਜਦੋਂ ਅਸੀਂ ਇਕੱਲੇ ਹੁੰਨੇ ਆ, ਉਦੋਂ ਸਭ ਨੂੰ ਨੇੜੇ ਹੁੰਦੇ ਹੈ। ਇਹੋ ਜਿਹੀ ਕਿਰਪਾ ਹੋ ਜਾਂਦੀ ਹੈ ਤਾਂ ਇਨਸਾਨ ਦੀ ਜ਼ਿੰਦਗੀ ਬਦਲ ਜਾਂਦੀ ਹੈ। ਜਸਵੀਰ ਸਿੰਘ ਹੁਣ ਸਿਰਫ ਕੰਪਨੀ ਵਿੱਚ ਕੰਮ ਕਰਦਾ ਆਦਮੀ ਨਹੀਂ ਰਿਹਾ, ਹੁਣ ਇੱਕ ਜਿਉਂਦਾ ਜਾਗਦਾ ਰੂਹਾਨੀ ਸੰਦੇਸ਼ਕ ਬਣ ਗਿਆ। ਉਹ ਆਪਣੀ ਰੋਟੀ ਕਮਾਉਂਦੇ ਹੋਏ ਗੁਰੂ ਦੇ ਉਪਦੇਸ਼ਾਂ ਨੂੰ ਅੱਗੇ ਵਧਾ ਰਿਹਾ ਸੀ। ਸਾਊਦੀ ਅਰਬ ਵਿੱਚ ਹੋਣ ਦੇ ਬਾਵਜੂਦ ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ, ਜਪਜੀ ਸਾਹਿਬ ਅਤੇ ਰਹਿਰਾਸ ਸਾਹਿਬ ਦਾ ਪਾਠ ਕਰਦਾ। ਉਸ ਦਾ ਕਮਰਾ ਹੁਣ ਉਸ ਲਈ ਗੁਰਦੁਆਰਾ ਬਣ ਗਿਆ। ਉੱਥੇ ਕੋਈ ਗੰਭੀਰ ਧੁਨੀ ਨਹੀਂ, ਪਰ ਮਨ ਦੀ ਪਵਿੱਤਰਤਾ ਹੈ। ਉੱਥੇ ਸੋਨੇ ਦੇ ਕੰਡੇ ਨਹੀਂ, ਪਰ ਵਿਸ਼ਵਾਸ ਦੀ ਚਮਕ ਹੈ। ਇਹ ਸਾਨੂੰ ਇਹ ਸਿਖਾਉਂਦਾ ਹੈ ਕਿ ਗੁਰਦੁਆਰਾ ਥਾਂ ਨਹੀਂ, ਹਾਲਾਤ ਨਹੀਂ, ਗੁਰਦੁਆਰਾ ਇੱਕ ਅਹਿਸਾਸ ਹੈ, ਇੱਕ ਵਿਸ਼ਵਾਸ ਹੈ, ਇੱਕ ਜੁੜਾਅ ਹੈ। ਸੱਜਣੋ, ਕਈ ਵਾਰ ਅਸੀਂ ਆਪਣੇ ਆਲੇ ਦੁਆਲੇ ਗੁਰਦੁਆਰਾ ਹੋਣ ਦੇ ਬਾਵਜੂਦ ਗੁਰੂ ਨਾਲ ਟੁੱਟੇ ਰਹਿੰਦੇ ਹਾਂ, ਪਰ ਜਸਵੀਰ ਸਿੰਘ ਵਰਗਾ ਉਹ ਵਿਅਕਤੀ ਜੋ ਲੱਖਾਂ ਕਿਲੋਮੀਟਰ ਦੂਰ ਬੈਠਾ ਗੁਰੂ ਨਾਲ ਜੁੜਿਆ ਰਹਿੰਦਾ ਹੈ ਤੇ ਉਹ ਸਾਡੀ ਅੱਖ ਖੋਲ੍ਹ ਸਕਦਾ ਹੈ। ਤੇ ਆਓ ਆਪਾਂ ਇੱਕ ਵਾਅਦਾ ਕਰੀਏ ਕਿ ਸਾਡਾ ਭਰੋਸਾ ਕਿਸੇ ਇਮਾਰਤ ਜਾਂ ਰੀਤ ਰਿਵਾਜ ਤੇ ਨਹੀਂ, ਸਾਡਾ ਭਰੋਸਾ ਸਿਰਫ ਗੁਰੂ ਦੇ ਬਾਣੀ ਤੇ ਹੋਵੇ। ਅਸੀਂ ਹਰ ਹਾਲਾਤ ਦੇ ਵਿੱਚ ਗੁਰੂ ਨਾਲ ਜੁੜੇ ਰਹੀਏ, ਚਾਹੇ ਦੁਨੀਆ ਦੀਆਂ ਤਾਕਤਾਂ ਸਾਨੂੰ ਵੰਡਣ ਦੀ ਕੋਸ਼ਿਸ਼ ਕਰਨ, ਕਿਉਂਕਿ ਜਿੱਥੇ ਗੁਰੂ ਹੁੰਦੇ ਨੇ ਉੱਥੇ ਡਰ ਨਹੀਂ ਹੁੰਦਾ, ਜਿੱਥੇ ਗੁਰੂ ਹੁੰਦੇ ਨੇ ਉੱਥੇ ਰੋਸ਼ਨੀ ਹੁੰਦੀ ਹੈ, ਜਿੱਥੇ ਗੁਰੂ ਹੁੰਦੇ ਨੇ ਉੱਥੇ ਮਾਫੀ ਵੀ ਹੁੰਦੀ ਹੈ ਤੇ ਰਹਿਮ ਵੀ ਹੁੰਦੀ ਹੈ। ਆਓ ਆਪਾਂ ਸਾਰਿਆਂ ਦੀਆਂ ਜ਼ਿੰਦਗੀਆਂ ਵਿੱਚ ਉਹ ਰੋਸ਼ਨੀ ਆਵੇ ਜੋ ਰਾਤ ਦੇ ਤਾਰਿਆਂ ਵਾਲੀ ਨੀਲੀ ਅੰਬਰਾਂ 'ਚ ਉਤਰੀ ਸੀ, ਸਾਊਦੀ ਦੇ ਉਸ ਪਿਆਸੇ ਕਮਰੇ ਵਿੱਚ ਜਿੱਥੇ ਗੁਰੂ ਨੇ ਆਪਣੇ ਆਪ ਨੂੰ ਦਰਸਾਇਆ। ਅਸੀਂ ਤੁਹਾਡੇ ਸਾਹਮਣੇ ਇਹ video ਲੈ ਕੇ ਆਏ ਹਾਂ, ਇਹ ਸਿਰਫ ਇੱਕ ਕਹਾਣੀ ਸਮਝਾਉਣ ਦੇ ਲਈ ਨਹੀਂ, ਬਲਕਿ ਇੱਕ ਅਜਿਹੀ ਹਕੀਕਤ ਨੂੰ ਰੂਬਰੂ ਕਰਵਾਉਣ ਦੇ ਲਈ ਜੋ ਸਾਨੂੰ ਯਾਦ ਦਿਵਾਵੇ ਕਿ ਗੁਰੂ ਸਾਡੀਆਂ ਭੁੱਲਾਂ ਨੂੰ ਮਾਫ ਕਰਕੇ ਵੀ ਸਾਡੇ ਨਾਲ ਖੜ੍ਹੇ ਰਹਿੰਦੇ ਨੇ, ਜੋ ਸਾਨੂੰ ਸਿੱਖ ਦਿੰਦੇ ਨੇ ਕਿ ਪਿਆਰ, ਸ਼ਰਧਾ ਅਤੇ ਭਰੋਸਾ ਜਿੱਥੇ ਵੀ ਹੋਵੇ, ਉੱਥੇ ਗੁਰੂ ਆਪ ਆ ਜਾਂਦੇ ਨੇ। ਆਪਾਂ ਗੱਲ ਕਰੀਏ ਕਿ ਦੁਨੀਆ ਕਿਸੇ ਵੀ ਹਿੱਸੇ ਦੇ ਇਤਿਹਾਸ, ਜੋ ਕਿ ਵੱਖੋ ਵੱਖਰੇ ਧਰਮਾਂ ਦੇ ਵਿੱਚ ਭਰਿਆ ਪਿਆ ਹੈ, ਉਹਨਾਂ ਕਹਾਣੀਆਂ ਦੇ ਨਾਲ ਜਿੱਥੇ ਸੱਚ ਬੋਲਣ ਵਾਲਿਆਂ ਨੂੰ ਸੂਲੀ ਚੜ੍ਹਾਇਆ ਜਾਂਦਾ ਹੈ, ਤੇ ਜਿੱਥੇ ਜਬਰ ਜਨਾਹ ਦੇ ਨਾਲ ਧਰਮ ਬਦਲਾਇਆ ਜਾਂਦਾ ਹੈ, ਜਿੱਥੇ ਨਾਮ ਲੈਣਾ ਵੀ ਗੁਨਾਹ ਸੀ, ਪਰ ਜਿਵੇਂ ਹੀ ਚਾਨਣ ਨੂੰ ਲੰਮਾ ਸਮਾਂ ਠੰਡੇ ਹਨੇਰੇ ਵਿੱਚ ਰੱਖਿਆ ਨਹੀਂ ਜਾ ਸਕਦਾ, ਉਸੇ ਤਰ੍ਹਾਂ ਸੱਚ ਅਤੇ ਸਤਿਗੁਰ ਦੀ ਰੌਸ਼ਨੀ ਨੂੰ ਵੀ ਕੋਈ ਰੋਕ ਨਹੀਂ ਸਕਦਾ। ਹੁਣ ਜਸਵੀਰ ਸਿੰਘ ਦੇ ਨਾਲ, ਜੋ ਕਿ ਰੋਜੀ ਰੋਟੀ ਦੇ ਲਈ ਅਰਬ ਚਲਾ ਗਿਆ, ਪਰ ਉੱਥੇ ਜਾ ਕੇ ਵੀ ਉਸਨੇ ਗੁਰੂ ਦਾ ਘਰ, ਗੁਰੂ ਦਾ ਦਰ ਨਹੀਂ ਛੱਡਿਆ ਅਤੇ ਉਸ ਦੇ ਮਨ ਦੇ ਵਿੱਚ ਹਮੇਸ਼ਾ ਗੁਰੂ ਦੇ ਪ੍ਰਤੀ ਲਗਨ ਲੱਗੀ ਰਹੀ ਅਤੇ ਉਸਨੇ ਆਪਣੇ ਨਾਮ ਦੀ ਤਾਕਤ ਦੇ ਨਾਲ, ਬਾਣੀ ਦੇ ਜਪ ਦੇ ਨਾਲ ਉਸਨੇ ਗੁਰੂ ਨੂੰ ਆਪਣੇ ਕੋਲ ਹੀ ਬੁਲਾ ਲਿਆ। ਸਾਧ ਸੰਗਤ ਜੀ, ਹੁੰਦੇ ਨੇ ਗੁਰੂ ਦੇ ਸੱਚੇ ਸਿੱਖ ਜੋ ਕਿ ਗੁਰੂ ਦੀ ਕਹੀ ਗੱਲ ਮੰਨਦੇ ਨੇ ਅਤੇ ਜਸਵੀਰ ਸਿੰਘ ਨੇ ਜਦੋਂ ਅੰਮ੍ਰਿਤ ਛਕਿਆ ਸੀ, ਉਸਦੇ ਮਨ ਦੇ ਵਿੱਚ ਇਹ ਸਵਾਲ ਤਾਂ ਵਾਰ-ਵਾਰ ਉੱਠਦਾ ਹੀ ਸੀ ਕਿ ਹੁਣ ਮੈਂ ਵਾਪਸ ਸਾਊਦੀ ਅਰਬ ਚਲਾ ਜਾਵਾਂਗਾ, ਉੱਥੇ ਤਾਂ ਹੋਰ ਧਰਮ ਦਾ ਨਾਮ ਜਪਣਾ ਬਿਲਕੁਲ ਜੋ ਕਿ ਉਸ ਨੂੰ ਕਾਫਰ ਕਿਹਾ ਜਾਂਦਾ ਹੈ, ਉਸ ਨੂੰ ਕੁਫਰ ਕਿਹਾ ਜਾਂਦਾ ਹੈ, ਪਰ ਮੈਂ ਉੱਥੇ ਜਾ ਕੇ ਪਾਠ ਕਿਵੇਂ ਕਰਾਂਗਾ? ਪਰ ਜੇਕਰ ਮਨ ਦੇ ਵਿੱਚ ਸੱਚੀ ਸ਼ਰਧਾ ਹੋਵੇ, ਗੁਰੂ ਦੇ ਪ੍ਰਤੀ ਲਗਨ ਹੋਵੇ, ਤਾਂ ਸਾਰੀਆਂ ਹੀ ਬੰਧਨਾਂ ਤੋਂ ਮੁਕਤ ਹੋਇਆ ਜਾ ਸਕਦਾ ਹੈ। ਹੁਣ ਜੇਕਰ ਆਪਾਂ ਗੱਲ ਕਰੀਏ ਕਿ ਬਹਾਨਾ ਲਾਉਣ ਵਾਲੇ ਨੂੰ ਹਜ਼ਾਰ ਬਹਾਨੇ ਮਿਲ ਜਾਂਦੇ ਨੇ, ਪਰ ਜੇਕਰ ਆਪਣੇ ਮਨ ਦੇ ਵਿੱਚ ਸੱਚੀ ਲਗਨ ਹੋਵੇ, ਮਨ ਦੇ ਵਿੱਚ ਜੇਕਰ ਤੜਪ ਹੋਵੇ, ਤਾਂ ਇਨਸਾਨ ਕੋਈ ਬਹਾਨਾ ਨਹੀਂ ਲਾਉਂਦਾ। ਅਤੇ ਉਸਨੇ, ਜਸਵੀਰ ਸਿੰਘ ਨੇ ਮਨ ਦੇ ਵਿੱਚ ਇਹੀ ਧਾਰ ਲਿਆ ਸੀ ਅਤੇ ਕਿਹਾ ਸੀ ਕਿ ਗੁਰੂ ਸਾਹਿਬ, ਤੁਸੀਂ ਕਿਰਪਾ ਕਰੋ, ਕਿਉਂਕਿ ਮੈਂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਉੱਪਰ ਜਾ ਕੇ ਮੱਥਾ ਟੇਕ ਕੇ, ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਉੱਪਰ ਜਾ ਕੇ ਮੈਂ ਇਹੀ ਮੰਗ ਮੰਗੀ ਸੀ ਕਿ ਗੁਰੂ ਸਾਹਿਬ, ਹੁਣ ਮੈਂ ਸਾਊਦੀ ਅਰਬ ਜਾ ਰਿਹਾ ਹਾਂ ਤੇ ਉੱਥੇ ਜਾ ਕੇ ਮੇਰੀ ਜ਼ਿੰਦਗੀ ਦਾ ਕੀ ਬਣੇਗਾ, ਉੱਥੇ ਜਾ ਕੇ ਮੈਂ ਗੁਰੂ ਦੇ ਦਰਸ਼ਨ ਕਿਵੇਂ ਕਰਾਂਗਾ। ਇਹ ਸਵਾਲ ਉਸਦੇ ਮਨ ਵਿੱਚ ਬਾਰ-ਬਾਰ ਖਟਕਦਾ ਸੀ। ਉਸਨੇ ਆਪਣੇ ਦੋਸਤ ਅਮਨਦੀਪ ਦੇ ਨਾਲ ਵੀ ਗੱਲ ਕੀਤੀ ਕਿ ਮੈਂ ਗੁਰੂ ਘਰ ਜਾਣਾ ਚਾਹੁੰਦਾ ਹਾਂ, ਤੇ ਉਸ ਅਮਨਦੀਪ ਨੇ ਕਿਹਾ ਕਿ ਤੂੰ ਬਹੁਤ ਵੱਡਾ ਕੁਫਰ ਕਰ ਰਿਹਾ ਹੈ, ਬਹੁਤ ਵੱਡਾ ਇੱਕ ਗੁਨਾਹ ਕਰ ਰਿਹਾ ਹੈ, ਕਿਉਂਕਿ ਇੱਥੋਂ ਦੇ ਕਾਨੂੰਨ ਦੇ ਮੁਤਾਬਕ ਇਹ ਕਰਨਾ ਬਿਲਕੁਲ ਵੀ ਠੀਕ ਨਹੀਂ। ਪਰ ਜਸਵੀਰ ਸਿੰਘ ਦੀ ਜੋ ਲਗਨ ਸੀ, ਉਹ ਲਗਨ ਸੱਚੀ ਸੀ, ਮਨ ਉਸ ਦਾ ਪੱਕਾ ਸੀ, ਗੁਰੂ ਦੇ ਵਿੱਚ ਪੂਰਾ ਵਿਸ਼ਵਾਸ ਸੀ ਅਤੇ ਉਹੀ ਵਿਸ਼ਵਾਸ ਦੇ ਸਦਕੇ ਹੀ ਅੱਜ ਗੁਰੂ ਸਾਹਿਬ ਨੂੰ ਆਪ ਦਰਸ਼ਨ ਦੇਣ ਦੇ ਲਈ ਆਉਣਾ ਪਿਆ। ਸੋ ਸਾਧ ਸੰਗਤ ਜੀ, ਆਪਾਂ ਬਾਣੀ ਨੂੰ ਪੜ੍ਹੀਏ, ਬਾਣੀ ਨੂੰ ਸਮਝੀਏ। ਕਹਿੰਦੇ ਆ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਾਂ ਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੋੜ ਕੇ ਗਏ ਹੈ। ਉਹਨਾਂ ਨੇ ਕਿਹਾ ਸੀ ਕਿ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਗੁਰੂ ਸਾਹਿਬ ਨੂੰ ਗ੍ਰੰਥ ਮੰਨਣਾ ਹੈ, ਪਰ ਆਪਾਂ ਕੀ ਕਰਦੇ ਹਾਂ? ਆਪਾਂ ਉਲਝੇ ਹੋਏ ਜ਼ਿਆਦਾ ਰਹਿੰਦੇ ਹਾਂ, ਆਪਣੇ ਮਨ ਦੀ ਭਟਕਣਾ ਨਹੀਂ ਮੁੱਕਦੀ। ਅਤੇ ਜੇਕਰ ਆਪਾਂ ਇੱਕ ਗੁਰੂ ਦੇ ਨਾਲ ਸੱਚੇ ਮਨ ਦੇ ਨਾਲ, ਸੱਚੀ ਲਗਨ ਦੇ ਨਾਲ ਉਸ ਜਸਵੀਰ ਸਿੰਘ ਦੇ ਵਾਂਗੂ ਰਿਸ਼ਤਾ ਜੋੜ ਲਈਏ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸ਼ਾਇਦ ਕਿਸੇ ਵੀ ਤਰੀਕੇ ਦੀ ਕੋਈ ਵੀ ਕਮੀ ਨਾ ਆਵੇ, ਕਿਸੇ ਤਰੀਕੇ ਦਾ ਕੋਈ ਸਾਨੂੰ ਦੁੱਖ ਨਾ ਆਵੇ, ਕੋਈ ਤਕਲੀਫ ਨਾ ਆਵੇ। ਸੋ ਸਾਧ ਸੰਗਤ ਜੀ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।